ਹਾਂਜੀ, ਲੰਘ ਆਓ, ਕੌਣ ਹੈ ਜੀ?
ਸਤਿ ਸ੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਚਾਲ?
ਠੀਕ ਠਾਕ ਜੀ, ਆਪਣੇ ਸੁਣਾਓ।
ਬਸ ਬਹੁਤ ਵਧੀਆ। ਇਹ ਸਾਡੇ ਘਰ ਵਿਆਹ ਹੈਗਾ ਤੇ ਵਿਆਹ ਦਾ ਕਾਰਡ ਹੈ, ਤੁਸੀਂ ਜ਼ਰੂਰ ਆਣਾ ਹੈ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈ ਹੋ।
ਹਾਂ, ਜ਼ਰੂਰ ਆਵਾਂਗੇ ਵਿਆਹ ਤੇ।
ਹਾਂਜੀ।
ਬੈਠੋ, ਚਾਹ ਪੀ ਕੇ ਜਾਇਓ।
ਬਸ ਹੋਰ ਜਗ੍ਹਾ ਕਾਰਡ ਦੇਣਾ ਨਾ, ਇਸ ਮਾਰੇ ਜਲਦੀ ਹੈਗੀ।
ਠੀਕ ਹੈ ਜੀ, ਠੀਕ ਹੈ, ਜ਼ਰੂਰ ਆਵਾਂਗੇ ਜੀ।
ਹਾਂਜੀ, ਚਲੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੰਡਿਆ, ਕਾਰਡ ਬੜਾ ਸੋਹਣਾ ਵਿਆਹ ਦਾ। ਚੱਲਾਂਗੇ ਫਿਰ, ਹੈਂ?
ਹਾਂ ਹਾਂ, ਜ਼ਰੂਰ ਜ਼ਰੂਰ ਚੱਲਾਂਗੇ ਭਾਜੀ। ਹਾਂ। ਭਾਜੀ, ਸਾਡੇ ਵੀ ਨਾਂ ਤੇ ਕਦੀ ਕਾਰਡ ਛਪਣਗੇ?
ਉਹ ਚਿੰਤਾ ਨਾ ਕਰ, ਪਰ ਉਹਦਾ ਸਾਈਜ਼ ਥੋੜਾ ਨਾ ਛੋਟਾ ਹੋਊਗਾ। ਆਹ ਤੂੰ ਪੜ੍ਹ ਕੇ ਦੇਖ, ਪਹਿਲੀ ਲਾਈਨ ਕੀ ਲਿਖਿਆ ਹੈ?
ਭਾਜੀ, ਇਹ ਤੇ ਲਿਖਿਆ ਹੈ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ।
ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹਦੀ ਜਗ੍ਹਾ ਤੇ ਲਿਖਿਆ ਹੋਊ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਤੇ ਸੱਦਿਆਂ ਹੀ ਉੱਠ ਜਾਏ।
ਭਾਜੀ, ਤੁਸੀਂ ਨਾ
ਚੱਲ ਗਏ। ਆਹੋ ਜਾਣੀ।